ਪੰਜਾਬੀ ਦੇ ਵਿੱਚ ਸਰਚ ਕਰ ਲਓ, ਭਾਵੇਂ ਹਿੰਦੀ ਦੇ ਵਿੱਚ ਕਰ ਲਓ, ਭਾਵੇਂ ਅੰਗਰੇਜ਼ੀ ਦੇ ਵਿੱਚ ਕਰ ਲਓ, ਜਾਂ ਫਿਰ ਤੁਸੀਂ ਗੂਗਲ ਤੇ ਵੀ ਸਰਚ ਕਰ ਲਓ। ਅਗਰ ਤੁਸੀਂ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ ਤਾਂ ਕੋਈ ਦਿੱਕਤ ਨਹੀਂ ਹੈਗੀ, ਸਿਰਫ ਤੁਸੀਂ ਦਿਨ ਦੇ ਵਿੱਚ ਸਿਰਫ ਇੱਕ ਘੰਟਾ ਹੀ ਕੰਮ ਕਰਨਾ ਵਾ, ਕਿਉਂਕਿ ਸਟੂਡੈਂਟ ਨੇ ਜਿਹੜੇ ਕਾਲਜਾਂ ਦੇ ਵਿੱਚ ਜਾਂਦੇ ਨੇ, ਸਕੂਲਾਂ ਦੇ ਵਿੱਚ ਜਾਂਦੇ ਨੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅਗਰ ਤੁਸੀਂ YouTube ਤੇ ਕੰਮ ਕਰਕੇ ਤੁਸੀਂ ਵਧੀਆ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਸ ਟੌਪਿਕ ਤੇ ਤੁਸੀਂ ਕੰਮ ਕਰਦੇ ਹੋ ਨਾ ਤਾਂ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਉਹ ਬਹੁਤ ਹੀ ਵਧੀਆ ਤੇ ਸੌਖਾ ਟੌਪਿਕ ਆ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਨੇ ਵੀ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ, ਵੀ ਅਸੀਂ ਬਿਨਾਂ ਫੇਸ ਤੋਂ ਸਿਰਫ ਆਪਣੀ ਵੌਇਸ ਦੇ ਨਾਲ ਹੀ ਅਸੀਂ YouTube ਤੇ ਕੰਮ ਕਰਨਾ ਚਾਹੁੰਦੇ ਹਾਂ, ਉਹਨਾਂ ਲਈ ਬਹੁਤ ਵਧੀਆ ਵਾ। ਅਗਰ ਤੁਸੀਂ ਚਾਹੁੰਦੇ ਵੀ ਅਸੀਂ ਆਪਣਾ ਫੇਸ ਵੀ ਦਿਖਾ ਦਾਂਗੇ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ, ਤੁਹਾਡੇ ਲਈ ਵੀ ਵਧੀਆ ਵਾ। ਅਗਰ ਤੁਸੀਂ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ ਤਾਂ ਕੋਈ ਦਿੱਕਤ ਨਹੀਂ ਹੈਗੀ। ਤੇ ਇਹਦੇ ਵਿੱਚ ਬਸ ਸਿਰਫ ਤੁਹਾਨੂੰ ਐਡੀਟਿੰਗ ਦੀ ਸਕਿੱਲ ਆ ਜਿਹੜੀ ਉਹ ਤੁਹਾਨੂੰ ਚਾਹੀਦੀ ਆ, ਤੁਹਾਨੂੰ ਐਡੀਟਿੰਗ ਦੀ ਸਕਿੱਲ ਆਉਣੀ ਚਾਹੀਦੀ ਆ। ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ ਉੱਤੇ ਮੈਂ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਆ, ਅਗਰ ਤੁਸੀਂ ਮੇਰੀ ਉਹ ਵੀਡੀਓ ਨਹੀਂ ਦੇਖੀ ਤਾਂ ਪਲੀਜ਼ YouTube ਦੇ ਉੱਤੇ ਜਾ ਕੇ ਪਹਿਲਾਂ ਤੁਸੀਂ ਮੇਰੀ ਉਹ ਵੀਡੀਓ ਦੇਖ ਲਵੋ ਜੀ। ਸੋ ਉਹ ਕਿਹੜਾ ਚੈਨਲ ਆ, ਉੱਤੇ ਤੁਸੀਂ ਕਿਵੇਂ ਕੰਮ ਕਰਨਾ, ਕਿਵੇਂ ਦੀ ਵੀਡੀਓ ਤੁਸੀਂ ਉਹਦੇ ਤੇ ਅਪਲੋਡ ਕਰਨੀ ਆ ਤੇ ਕਿਵੇਂ ਤੁਸੀਂ ਉਹਦੇ ਤੋਂ ਕਿੰਨੇ ਪੈਸੇ ਤੁਸੀਂ ਕਮਾ ਸਕਦੇ ਹੋ, ਉਹ ਪ੍ਰੋਪਰਲੀ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ। ਜਿਹੜਾ ਟੌਪਿਕ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ, ਤੁਸੀਂ ਪੂਰੇ YouTube ਦੇ ਉੱਤੇ ਪੂਰੇ YouTube ਦੇ ਉੱਤੇ ਸਰਚ ਕਰ ਲਓ, ਤੁਹਾਨੂੰ ਕਿਸੇ ਨੇ ਨਹੀਂ ਦੱਸਿਆ ਹੋਣਾ। ਪੰਜਾਬੀ ਦੇ ਵਿੱਚ ਸਰਚ ਕਰ ਲਓ, ਭਾਵੇਂ ਹਿੰਦੀ ਦੇ ਵਿੱਚ ਕਰ ਲਓ, ਭਾਵੇਂ ਅੰਗਰੇਜ਼ੀ ਦੇ ਵਿੱਚ ਕਰ ਲਓ, ਜਾਂ ਫਿਰ ਤੁਸੀਂ ਗੂਗਲ ਤੇ ਵੀ ਸਰਚ ਕਰ ਲਓ, ਤੁਹਾਨੂੰ ਕਿਸੇ ਨੇ ਉੱਦਾਂ ਦਾ ਟੌਪਿਕ ਨਹੀਂ ਦੱਸਣਾ ਹੈਗਾ। ਇਹ ਸਿਰਫ ਟੌਪਿਕ ਸਿਰਫ ਮੈਂ ਤੁਹਾਨੂੰ ਦੱਸਣ ਲੱਗਾ ਵਾਂ, ਬਹੁਤ ਹੀ ਸੌਖਾ ਟੌਪਿਕ ਹੈ, ਤੁਸੀਂ ਘਰੇ ਬੈਠ ਕੇ ਕਰ ਸਕਦੇ ਹੋ। ਉਹ ਟੌਪਿਕ ਕਿਹੜਾ ਵਾ ਜੀ, ਆਓ ਜੀ ਆਪਾਂ ਸ਼ੁਰੂ ਕਰਦੇ ਹਾਂ ਜੀ। ਦੇਖੋ, ਤੁਸੀਂ ਸਭ ਤੋਂ ਪਹਿਲਾਂ ਆਪਣਾ YouTube ਦੇ ਉੱਤੇ ਆਪਣਾ ਚੈਨਲ ਬਣਾ ਲੈਣਾ। YouTube ਤੇ ਚੈਨਲ ਕਿਵੇਂ ਬਣਾਉਣਾ, ਉੱਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ, ਤੁਹਾਨੂੰ ਪਤਾ ਹੀ ਆ। ਉਸ ਤੋਂ ਬਾਅਦ ਤੁਸੀਂ ਆਪਣਾ ਫੇਸਬੁੱਕ ਫੇਸਬੁੱਕ ਤੇ ਤੁਸੀਂ ਆਪਣਾ ਪੇਜ ਬਣਾ ਲੈਣਾ ਜੀ। ਇਹ ਤੁਹਾਡਾ ਚੈਨਲ ਹੋ ਗਿਆ, ਇਹ ਤੁਹਾਡਾ ਪੇਜ ਹੋ ਗਿਆ। ਇਸ ਤੋਂ ਬਾਅਦ ਇੱਕ ਹੋ ਗਿਆ ਇੰਸਟਾਗ੍ਰਾਮ ਇੰਸਟਾਗ੍ਰਾਮ ਇਹ ਹੋ ਗਏ ਤਿੰਨ ਚੀਜ਼ਾਂ ਹੋ ਗਈਆਂ। ਤੁਸੀਂ ਇਹ ਤਿੰਨ ਚੀਜ਼ਾਂ ਤਿਆਰ ਕਰ ਲੈਣੀਆਂ, ਚੈਨਲ ਬਣਾ ਲੈਣਾ, ਪੇਜ ਬਣਾ ਲੈਣਾ, ਪੇਜ ਬਣਾ ਲੈਣਾ। ਹੁਣ ਦੇਖੋ ਤੁਸੀਂ ਕੰਮ ਕੀ ਕਰਨਾ ਵਾ, ਬਹੁਤ ਹੀ ਸੌਖਾ ਕੰਮ ਆ। ਤੁਸੀਂ ਕੀ ਕਰਨਾ, ਤੁਸੀਂ ਨਾ ਆਪਣੇ ਜਿਹੜਾ ਜਿੱਥੋਂ ਵੀ ਤੁਸੀਂ ਰਹਿੰਦੇ ਹੋ, ਮੰਨ ਲਓ ਲਓ ਤੁਸੀਂ ਪਟਿਆਲੇ ਰਹਿੰਦੇ ਹੋ, ਜਲੰਧਰ ਰਹਿੰਦੇ ਹੋ, ਲੁਧਿਆਣੇ ਰਹਿੰਦੇ ਹੋ, ਪਠਾਨਕੋਟ ਰਹਿੰਦੇ ਹੋ, ਅੰਮ੍ਰਿਤਸਰ ਰਹਿੰਦੇ ਹੋ, ਕਿਤੇ ਵੀ ਰਹਿੰਦੇ ਹੋ, ਤੁਸੀਂ ਕੀ ਕਰਨਾ, ਤੁਸੀਂ ਸਿਰਫ ਆਪਣੇ ਦੋ ਤੋਂ ਦੋ ਤੋਂ ਤਿੰਨ ਘੰਟੇ ਕੱਢਣੇ ਆ। ਦੋ ਤੋਂ ਤਿੰਨ ਘੰਟੇ ਕੱਢ ਕੇ ਨਾ ਤੁਸੀਂ ਆਪਣੇ ਜਿਹੜਾ ਤੁਹਾਡੇ ਨੇੜੇ ਬੱਸ ਸਟੈਂਡ ਪੈਂਦਾ ਵਾ, ਬੱਸ ਸਟੈਂਡ ਪੈਂਦਾ, ਬੱਸ ਸਟੈਂਡ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ, ਰੇਲਵੇ ਸਟੇਸ਼ਨ, ਠੀਕ ਆ, ਬੱਸ ਸਟੈਂਡ ਤੇ ਰੇਲਵੇ ਸਟੇਸ਼ਨ, ਬਸ ਤੁਸੀਂ ਇਹ ਦੋ ਥਾਵਾਂ ਦੇ ਉੱਤੇ ਜਾਣਾ ਵਾ। ਤੁਸੀਂ ਇੱਥੇ ਜਾ ਕੇ ਕੀ ਕਰਨਾ ਵਾ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਜਦੋਂ ਤੁਸੀਂ ਬੱਸ ਸਟੈਂਡ ਦੇ ਉੱਤੇ ਜਾਣਾ, ਪਹਿਲਾਂ ਆਪਾਂ ਬੱਸ ਸਟੈਂਡ ਦੀ ਗੱਲ ਕਰਦੇ ਹਾਂ, ਬੱਸ ਸਟੈਂਡ ਦੀ, ਠੀਕ ਹੈ ਜੀ। ਬੱਸ ਸਟੈਂਡ ਤੇ ਤੁਸੀਂ ਜਾ ਕੇ ਕੀ ਕਰਨਾ ਵਾ, ਉੱਥੇ ਤੁਸੀਂ ਦੇਖਿਆ ਹੋਣਾ ਵੀ ਜਦੋਂ ਤੁਸੀਂ ਬੱਸ ਸਟੈਂਡ ਦੇ ਉੱਤੇ ਜਾਓਗੇ, ਉੱਥੇ ਨਾ ਉਹਨਾਂ ਨੇ ਮਤਲਬ ਵੀ ਸਮਾਂ ਸਾਰਣੀ, ਟਾਈਮ ਟੇਬਲ ਲਿਖਿਆ ਹੁੰਦਾ ਵਾ, ਕਿਹੜੀ ਬੱਸ ਕਿੱਥੋਂ ਕਦੋਂ ਜਾਊਗੀ। ਉਦਾਹਰਨ ਦੇ ਤੌਰ ਤੇ ਆਪਾਂ ਚੱਕ ਲੈਂਦੇ ਹਾਂ ਪਟਿਆਲੇ ਸ਼ਹਿਰ ਨੂੰ ਚੱਕ ਲੈਂਦੇ ਹਾਂ, ਹਨਾ, ਪਟਿਆਲੇ ਤੋਂ ਲੈ ਲੈਂਦੇ ਹਾਂ ਆਪਾਂ ਪਟਿਆਲਾ।
ਹਨਾ। ਮੰਨ ਕੇ ਚੱਲੋ ਪਟਿਆਲੇ ਤੋਂ ਜਲੰਧਰ ਨੂੰ ਪਹਿਲੀ ਬੱਸ ਕਿੰਨੇ ਵਜੇ ਜਾਂਦੀ ਆ, ਪਟਿਆਲਾ ਤੋਂ ਜਲੰਧਰ। ਤੁਸੀਂ ਕੀ ਕਰਨਾ, ਇਸ ਟੌਪਿਕ ਤੇ ਵੀਡੀਓ ਬਣਾਉਣੀ ਆ। ਤੁਸੀਂ ਕਾਪੀ ਦੇ ਨਾਲ ਨਾ ਪਹਿਲਾਂ ਜਦੋਂ ਤੁਸੀਂ ਬੱਸ ਸਟੈਂਡ ਜਾਓਗੇ, ਬੱਸ ਸਟੈਂਡ ਜਾ ਕੇ ਤੁਸੀਂ ਕੀ ਕਰਨਾ, ਤੁਸੀਂ ਉੱਥੋਂ ਲਿਖ ਲਿਆਉਣਾ, ਸਮਾਂ ਸਾਰਣੀ ਹੁੰਦੀ ਨਾ ਜਿਹੜੀ, ਟਾਈਮ ਟੇਬਲ ਹੁੰਦਾ, ਉੱਤੇ ਲਿਖਿਆ ਹੁੰਦਾ ਵਾ ਵੀ ਜਿਹੜੀ ਪੀ ਆਰ ਟੀ ਸੀ ਬੱਸ ਕਿਹੜੀ ਜਾਂਦੀ ਆ, ਪ੍ਰਾਈਵੇਟ ਬੱਸ ਕਿਹੜੀ ਜਾਂਦੀ, ਉਹ ਕੱਲੀ ਕੱਲੀ ਲਿਖੀ ਹੁੰਦੀ ਆ। ਤੁਸੀਂ ਜਾ ਕੇ ਚੈੱਕ ਕਰਿਓ। ਅਗਰ ਤੁਹਾਨੂੰ ਨਹੀਂ ਪਤਾ ਲੱਗੇਗੀ ਨਾ ਜੀ, ਤੁਸੀਂ ਕੀ ਕਰਨਾ ਵਾ, ਤੁਸੀਂ ਜਿਹੜਾ ਬੱਸ ਸਟੈਂਡ ਦੇ ਵਿੱਚ ਪੁੱਛ ਗਿੱਛ ਦਾ ਕੇਂਦਰ ਜਿਹਾ ਬਣਿਆ ਹੁੰਦਾ ਨਾ ਜੀ, ਤੁਸੀਂ ਉੱਥੇ ਜਾ ਕੇ ਪੁੱਛ ਲੈਣਾ ਵੀ ਸਾਨੂੰ ਵੀਰ ਜੀ ਇਹ ਦੱਸ ਦਿਓ ਵੀ ਪਟਿਆਲਾ ਤੋਂ ਜਲੰਧਰ ਨੂੰ ਕਿਹੜੀ ਬੱਸ ਜਾਂਦੀ ਆ, ਪਟਿਆਲਾ ਤੋਂ ਅੰਮ੍ਰਿਤਸਰ ਨੂੰ ਕਿਹੜੀ ਜਾਂਦੀ ਆ, ਪਟਿਆਲਾ ਤੋਂ ਕਿਹੜੀ ਜਾਂਦੀ ਆ, ਪਟਿਆਲਾ ਤੋਂ ਮੋਗਾ ਕਿਹੜੀ ਜਾਂਦੀ ਆ, ਪਟਿਆਲਾ ਤੋਂ ਫਰੀਦਕੋਟ ਕਿਹੜੀ ਜਾਂਦੀ, ਪਟਿਆਲਾ ਤੋਂ ਸ਼੍ਰੀ ਮੁਕਤਸਰ ਕਿਹੜੀ ਜਾਂਦੀ ਆ, ਪਟਿਆਲੇ ਤੋਂ ਨਵਾਂ ਸ਼ਹਿਰ ਕਿਹੜੀ ਜਾਂਦੀ ਆ। ਤੁਸੀਂ ਉਹਦੀ ਇੱਦਾਂ ਵੀਡੀਓ ਬਣਾ ਲੈਣੀ ਤੇ ਤੁਸੀਂ ਉਹ ਵੀਡੀਓ ਦੇ ਵਿੱਚ ਦੱਸ ਦੇਣਾ। ਵੀਡੀਓ ਦੇ ਵਿੱਚ ਤੁਸੀਂ ਵੋਇਸ ਕਿਵੇਂ ਦੇਣੀ ਆ, ਮੰਨ ਕੇ ਚੱਲੋ ਤੁਸੀਂ ਲਿਖ ਲਓ ਪਟਿਆਲੇ ਤੋਂ ਅੰਮ੍ਰਿਤਸਰ ਦੀ ਟਾਈਮ ਟੇਬਲ ਸਵੇਰੇ ਪੰਜ ਵਜੇ, ਚਾਰ ਵਜੇ, ਸੱਤ ਵਜੇ, ਅੱਠ ਵਜੇ, ਨੌ ਵਜੇ, ਦਸ ਵਜੇ, ਗਿਆਰਾਂ ਵਜੇ, ਬਾਰਾਂ ਵਜੇ, ਠੀਕ ਹੈ ਜੀ। ਤੁਸੀਂ ਇੱਦਾਂ ਬੋਲ ਦੇਣਾ। ਉਸ ਤੋਂ ਬਾਅਦ ਤੁਸੀਂ ਦੱਸ ਦੇਣਾ ਵੀ ਪੰਜ ਵਜੇ ਪੀ ਆਰ ਟੀ ਸੀ ਜਾਂਦੀ ਆ ਅਤੇ ਉਸ ਤੋਂ ਬਾਅਦ ਜਾਂਦੀ ਆ ਕੋਈ ਵੀ ਬੱਸ ਦਾ ਲਾ ਲਓ, ਕਰਤਾਰ ਬੱਸ ਲਾ ਲਓ, ਲੀਵੜਾ ਲਾ ਲਓ, ਹੈ ਨਾ, ਵੋਲਵੋ ਲਾ ਲਓ, ਉਹ ਲਾ ਲਓ। ਅਤੇ ਉਸ ਤੋਂ ਬਾਅਦ ਤੁਸੀਂ ਇਹ ਵੀ ਦੱਸ ਦੇਣਾ ਜਿਹੜੀ ਇਹ ਬੱਸ ਆ ਇਹ ਨੋਨ ਏ ਸੀ ਆ ਜਾਂ ਫਿਰ ਏ ਸੀ ਆ। ਤੁਸੀਂ ਇਹ ਵੀ ਦੱਸ ਦੇਣਾ। ਤੁਸੀਂ ਇਹ ਦੱਸਣਾ ਵੀ ਇਹ ਇੰਨੇ ਵਜੇ ਬੱਸ ਸਟੈਂਡ ਤੋਂ ਨਿਕਲਦੀ ਹੈ ਜੀ, ਅੰਮ੍ਰਿਤਸਰ ਵਿੱਚ ਇਹ ਇੱਥੇ ਜਾ ਕੇ ਪਹੁੰਚੇਗੀ ਇੰਨੇ ਟਾਈਮ ਦੇ ਉੱਤੇ, ਇਹ ਵਾਇਆ ਲੁਧਿਆਣਾ ਬਾਈਪਾਸ ਹੋ ਕੇ ਜਾਏਗੀ ਅਤੇ ਜਲੰਧਰ ਵੀ ਸਟੇਅ ਕਰੇਗੀ। ਤੁਸੀਂ ਬਸ ਸਿਰਫ ਕੁਛ ਨਹੀਂ ਕਰਨਾ ਹੈਗਾ, ਇੱਦਾਂ ਤੁਸੀਂ ਲਿਖ ਕੇ ਲਿਆਉਣਾ। ਅੰਮ੍ਰਿਤਸਰ ਤੋਂ ਪਟਿਆਲੇ ਤੋਂ ਅੰਮ੍ਰਿਤਸਰ ਦੀ ਲਿਖ ਲੈਣੀ, ਪਟਿਆਲੇ ਤੋਂ ਜਲੰਧਰ ਦੀ ਲਿਖ ਲੈਣੀ, ਸਾਰੀ ਚੀਜ਼ਾਂ ਦੀ ਲਿਖ ਕੇ ਤੁਸੀਂ ਵੋਇਸ ਰਿਕਾਰਡ ਕਰ ਲੈਣੀ। ਤੁਸੀਂ ਕਹਿ ਦੇਣਾ ਜੀ ਸਭ ਵੋਇਸ ਰਿਕਾਰਡ ਕਿਵੇਂ ਕਰਨੀ ਹੈ ਫੋਨ ਦੇ ਉੱਤੇ, ਤੇ ਵੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel ਇਹਦੇ ਦੇ ਉੱਤੇ। ਤੇ ਅੱਜ ਮੈਂ ਤੁਹਾਨੂੰ ਦੱਸੂੰਗਾ ਜੀ ਪਟਿਆਲੇ ਤੋਂ ਅੰਮ੍ਰਿਤਸਰ ਨੂੰ ਪੂਰੇ ਦਿਨ ਦੇ ਵਿੱਚ ਕਿਹੜੇ ਕਿਹੜੀ ਬੱਸ ਕਿੰਨੇ ਤੋਂ ਕਿੰਨੇ ਵਜੇ ਤੁਰਦੀ ਹੈ ਤੇ ਅੰਮ੍ਰਿਤਸਰ ਪਹੁੰਚਣ ਦਾ ਰਾਈਟ ਟਾਈਮ ਕੀ ਆ। ਅਗਰ ਤੁਸੀਂ ਪਟਿਆਲੇ ਤੋਂ ਅੰਮ੍ਰਿਤਸਰ ਜਾਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਇਸ ਵੀਡੀਓ ਨੂੰ ਦੇਖ ਲਓ ਜੀ। ਤਾਂ ਤੁਸੀਂ ਦੱਸ ਦੇਣਾ ਪਟਿਆਲੇ ਤੋਂ ਜਿਹੜੀ ਪਹਿਲੀ ਬੱਸ ਜਾਏਗੀ ਉਹ ਪੰਜ ਵਜੇ ਜਾਏਗੀ, ਚਾਰ ਵਜੇ ਜਾਏਗੀ, ਸੱਤ ਵਜੇ ਜਾਏਗੀ, ਨੌ ਵਜੇ ਜਾਏਗੀ। ਤੇ ਇਹ ਬੱਸਾਂ ਨੇ ਜਿਹੜੀਆਂ ਜਾਣਗੀਆਂ ਜੀ, ਤੇ ਇਹਦੇ ਵਿੱਚੋਂ ਆਹ ਬੱਸ ਆ ਜਿਹੜੀ ਇਹ ਏ ਸੀ ਹੋਏਗੀ, ਨੋਨ ਏ ਸੀ ਹੋਏਗੀ। ਤੁਸੀਂ ਸਾਰੀ ਡਿਟੇਲ ਬਣਾ ਲੈਣੀ ਹੈ, ਪਟਿਆਲੇ ਤੋਂ ਅੰਮ੍ਰਿਤਸਰ, ਪਟਿਆਲੇ ਤੋਂ ਮੋਗਾ, ਪਟਿਆਲੇ ਤੋਂ ਮੁਕਤਸਰ ਸਾਹਿਬ, ਅਲੱਗ-ਅਲੱਗ ਵੀਡੀਓ ਬਣਾਉਣੀ ਆ। ਇੱਕ ਵੀਡੀਓ ਬਣਾਉਣੀ ਸਿਰਫ ਪਟਿਆਲੇ ਤੋਂ ਅੰਮ੍ਰਿਤਸਰ ਦੀ, ਇੱਕ ਵੀਡੀਓ ਬਣਾਉਣੀ ਹੈ ਪਟਿਆਲੇ ਤੋਂ ਜਲੰਧਰ ਦੀ, ਇੱਕ ਵੀਡੀਓ ਬਣਾਉਣੀ ਪਟਿਆਲੇ ਤੋਂ ਮੋਗੇ ਦੀ, ਇੱਕ ਵੀਡੀਓ ਬਣਾਉਣੀ ਹੈ ਪਟਿਆਲੇ ਤੋਂ ਨਵੇਂ ਸ਼ਹਿਰ ਦੀ। ਤੁਸੀਂ ਇੱਦਾਂ ਵੀਡੀਓ ਬਣਾ ਲੈਣੀ ਆ, ਵੋਇਸ ਰਿਕਾਰਡ ਕਰ ਲੈਣੀ ਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਵੀਡੀਓ ਐਡੀਟਰ ਦੇ ਵਿੱਚ, ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾਣਾ ਵਾ। ਅਗਰ ਤੁਸੀਂ ਮੇਰੀ ਵੀਡੀਓ ਦੇਖ ਲਈ ਆ ਵੀ ਵੀਡੀਓ ਨੂੰ ਐਡਿਟ ਕਿੱਦਾਂ ਕਰਦਾ, ਫਿਰ ਤਾਂ ਬਹੁਤ ਵਧੀਆ। ਅਗਰ ਨਹੀਂ ਦੇਖੀ ਤਾਂ ਪਲੀਜ਼ ਮੇਰੇ ਚੈਨਲ 'ਤੇ ਜਾ ਕੇ ਉਹ ਵੀਡੀਓ ਨੂੰ ਦੇਖੋ ਤੁਸੀਂ ਕਿਵੇਂ ਐਡਿਟ ਕਰਨਾ ਵਾ। ਫਿਰ ਤੁਸੀਂ ਕੀ ਕਰਨਾ ਵਾ, ਉਹਦੇ 'ਤੇ ਤੁਸੀਂ ਲਿਖ ਲੈਣਾ, ਬ ਲਿਖਣਾ ਹੀ, ਉਹਦੇ ਵਿੱਚ ਜ਼ਿਆਦਾ ਕੰਮ ਨਹੀਂ ਕਰਨਾ। ਤੁਸੀਂ ਕੀ ਕਰਨਾ, ਫੋਟੋ ਦੀ ਬੱਸ ਦੀਆਂ ਤਿੰਨ ਚਾਰ ਫੋਟੋ ਡਾਊਨਲੋਡ ਕਰ ਲੈਣੀਆਂ ਜੀ, ਬੱਸ ਦੀਆਂ ਫੋਟੋ ਡਾਊਨਲੋਡ ਕਰ ਲੈਣੀਆਂ, ਪਿੱਛੇ ਬੈਕਗਰਾਊਂਡ ਦੇ ਉੱਤੇ ਤੁਹਾਡੀ ਉਹ ਲੱਗ ਜੇਗੀ, ਫੋਟੋ ਲੱਗ ਜੇਗੀ। ਬੱਸ ਸਟੈਂਡ ਦੇ ਜਿਹੜੀ ਜਦੋਂ ਵੀਡੀਓ ਐਡਿਟ ਕਰੋਗੇ ਉਹਦੇ 'ਤੇ ਤੁਹਾਡੀ ਜਿਹੜੀ ਫੋਟੋ ਆ ਉਹ ਬੱਸ ਸਟੈਂਡ ਜੋ ਵੀ ਤੁਸੀਂ ਡਾਊਨਲੋਡ ਕਰੋਗੇ ਉਹ ਲੱਗ ਜੇਗੀ। ਅਤੇ ਉਸ ਤੋਂ ਬਾਅਦ ਜਿਵੇਂ ਮੰਨ ਕੇ ਚੱਲੋ ਆਹ ਵੀਡੀਓ ਐਡੀਟਰ ਦਾ ਫੇਸ ਆ, ਇਹ ਵੀਡੀਓ ਐਡੀਟਰ ਦਾ ਫੇਸ ਆ, ਠੀਕ ਹੈ ਜੀ। ਤੁਸੀਂ ਕੀ ਕਰਨਾ, ਇੱਥੇ ਤੁਹਾਡੀ ਵੌਇਸ ਆ ਜਾਏਗੀ, ਜੋ ਵੀ ਤੁਸੀਂ ਬੋਲਿਆ ਵਾ, ਕਿਹੜੀ ਬੱਸ ਕਿੰਨੇ ਵਜੇ ਜਾਂਦੀ ਆ। ਇੱਥੇ ਉੱਪਰ ਆ ਗਈ, ਜੋ ਵੀ ਤੁਸੀਂ ਫੋਟੋ ਡਾਊਨਲੋਡ ਕੀਤੀਆਂ ਨੇ ਬੱਸਾਂ ਦੀਆਂ, ਉਹ ਲੱਗ ਜਾਣਗੀਆਂ। ਇਹਨੂੰ ਥੋੜ੍ਹਾ ਜਿਹਾ ਤੁਸੀਂ ਬਲਰ ਕਰ ਦਿਓ, ਫੋਟੋ ਨੂੰ ਬਲਰ ਕਰ ਦਿਓ। ਵੀਡੀਓ ਐਡੀਟਰ ਦੇ ਵਿੱਚ ਜਾ ਕੇ ਹੋ ਜਾਂਦੇ ਨੇ, ਬਹੁਤ ਸੌਖਾ ਤਰੀਕਾ ਵਾ। ਫਿਰ ਇਹਦੇ ਉੱਪਰ ਆ ਜਾਏਗਾ ਜੋ ਤੁਸੀਂ ਲਿਖੋਗੇ, ਪਟਿਆਲਾ ਤੋਂ ਅੰਮ੍ਰਿਤਸਰ, ਇੰਨਾ ਹੀ ਲਿਖਣਾ ਤੇ ਅੱਗੇ ਟਾਈਮ ਪਾਈ ਜਾਣਾ, ਪੰਜ ਵਜੇ, ਛੇ ਵਜੇ, ਸੱਤ ਵਜੇ, ਅੱਠ ਵਜੇ, ਨੌ ਵਜੇ, ਤੇ ਬੱਸ ਦਾ ਨਾਮ ਪਾਈ ਜਾਣਾ। ਇਹ ਕਰਤਾਰ ਬੱਸ ਆ ਜੀ, ਇਹ ਪੀ ਆਰ ਟੀ ਸੀ ਬੱਸ ਆ ਜੀ, ਇਹ ਲੀਵੜ ਆ ਜੀ, ਇਹ ਵੋਲਵੋ ਆ, ਉਹ ਸਾਰੀ ਬੱਸਾਂ ਦੇ ਤੁਸੀਂ ਨਾਮ ਪਾਈ ਜਾਣੇ ਆ ਤੇ ਤੁਸੀਂ ਦੱਸੀ ਜਾਣਾ। ਤੇ ਥੱਲੇ ਇਹਦੇ ਵਿੱਚ ਹਲਕਾ ਜਿਹਾ ਮਿਊਜ਼ਿਕ ਲਾ ਦੇਣਾ, ਮਿਊਜ਼ਿਕ, ਬਸ ਇਹਨੂੰ ਐਕਸਪੋਰਟ ਕਰ ਲੈਣਾ। ਐਕਸਪੋਰਟ ਕਰਕੇ ਆਪਣੇ ਉਹਦੇ 'ਤੇ ਪਾ ਦੇਣਾ, YouTube channel 'ਤੇ ਪਾ ਦੇਣਾ, Facebook 'ਤੇ ਪਾ ਦੇਣਾ ਤੇ Instagram ਦੇ ਉੱਤੇ ਪਾ ਦੇਣਾ, ਕਿਉਂਕਿ ਆਹ ਜਿਹੜੀਆਂ ਚੀਜ਼ਾਂ ਨੇ ਨਾ, ਲੋਕ ਬਹੁਤ ਜ਼ਿਆਦਾ ਸਰਚ ਕਰਦੇ ਨੇ। ਮੰਨ ਕੇ ਚੱਲੋ ਕੋਈ ਬੰਦਾ ਬਾਹਰੋਂ ਆ ਰਿਹਾ, ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆ ਰਿਹਾ, ਉਹ ਨਾ ਦਿੱਲੀ ਆਉਂਦਾ ਵਾ, ਉਹ ਫਿਰ ਨਾ ਇਹ ਚੀਜ਼ ਜ਼ਰੂਰ ਸਰਚ ਕਰਦਾ ਵਾ, ਦਿੱਲੀ ਤੋਂ ਪਟਿਆ ਦਿੱਲੀ ਤੋਂ ਪਟਿਆਲੇ ਨੂੰ, ਜਲੰਧਰ ਨੂੰ, ਲੁਧਿਆਣੇ ਨੂੰ, ਨਵਾਂ ਸ਼ਹਿਰ ਨੂੰ ਕਿਹੜੀ ਬੱਸ ਕਿੰਨੇ ਵਜੇ ਜਾਂਦੀ ਆ, ਵੋਲਵੋ ਜਾਂਦੀ, ਪੀ ਆਰ ਟੀ ਸੀ ਜਾਂਦੀ, ਪੰਜਾਬ ਰੋਡਵੇਜ਼ ਜਾਂਦੀ ਆ। ਉਹ ਔਨਲਾਈਨ ਸਰਚ ਕਰਦੇ ਨੇ। ਜਦੋਂ YouTube 'ਤੇ ਦੇਖਣਗੇ, ਤੁਹਾਡੀ ਵੀਡੀਓ ਸਭ ਤੋਂ ਉੱਪਰ ਆਊਗੀ, ਕਿਉਂਕਿ ਇਸ ਟੌਪਿਕ ਦੇ ਉੱਤੇ ਕਿਸੇ ਨੇ ਵੀਡੀਓ ਨਹੀਂ ਬਣਾਈ ਹੈਗੀ ਅੱਜ ਤੱਕ। ਇਸ ਟੌਪਿਕ ਦੇ ਉੱਤੇ ਕਿਸੇ ਨੇ ਅੱਜ ਤੱਕ ਵੀਡੀਓ ਨਹੀਂ ਬਣਾਈ ਹੈਗੀ। ਸੋ ਉਹ ਜਦੋਂ ਸਰਚ ਕਰੇਗਾ, ਤੁਹਾਡੀ ਵੀਡੀਓ ਨੰਬਰ ਇੱਕ ਦੇ ਉੱਤੇ ਆਏਗੀ, ਉਹ ਘਰੇ ਬੈਠੇ ਹੀ ਦੇਖ ਲੇਗਾ। ਮੰਨ ਕੇ ਚੱਲੋ ਹੁਣ ਮੈਂ ਮੰਨ ਕੇ ਚੱਲੋ ਮੈਂ ਇਸ ਟਾਈਮ ਜਲੰਧਰ ਆ, ਮੈਂ ਜਲੰਧਰ ਤੋਂ ਪਟਿਆਲੇ ਜਾਣਾ, ਤਾਂ ਮੈਂ ਤੁਹਾਡੀ ਵੀਡੀਓ ਦੇਖ ਲੂੰਗਾ ਵੀ ਹਾਂ ਵੀ ਕਿੰਨੇ ਵਜੇ ਜਾਂਦੀ, ਪੰਜ ਚਾਲੀ 'ਤੇ ਜਾਂਦੀ, ਪੰਜ। ਇਹਦੇ ਨਾਲ ਕੀ ਬੰਦੇ ਦਾ ਟਾਈਮ ਬਚ ਜਾਂਦਾ। ਸੋ ਇਹਦੇ ਨਾਲ ਲੋਕ ਪਤਾ ਕੀ ਕਰਦੇ ਨੇ, ਲੋਕ ਫੋਨ ਕਰਕੇ ਵੀ ਉੱਥੇ ਪੁੱਛਦੇ ਨੇ ਬੱਸ ਸਟੈਂਡ ਦੇ ਵਿੱਚ ਵੀ ਵੀਰ ਜੀ ਜਲੰਧਰ ਨੂੰ ਕਿਹੜੀ ਬੱਸ ਜਾਊਗੀ ਪਹਿਲੀ, ਲੁਧਿਆਣੇ ਨੂੰ ਕਿਹੜੀ ਜਾਊ, ਅੰਮ੍ਰਿਤਸਰ ਨੂੰ ਕਿਹੜੀ ਜਾਊਗੀ, ਹੁਸ਼ਿਆਰਪੁਰ ਨੂੰ ਕਿਹੜੀ ਬੱਸ ਜਾਊਗੀ। ਉਹ ਲੋਕ ਪੁੱਛਦੇ ਨੇ ਫੋਨ ਕਰਕੇ, ਉਹਨਾਂ ਨੂੰ ਫਿਰ ਫੋਨ ਕਰਨ ਦੀ ਲੋੜ ਨਹੀਂ ਪੈਣੀ ਹੈਗੀ, ਤੁਹਾਡੀ ਵੀਡੀਓ ਦੇਖਣਗੇ ਲੋਕ। ਦੇਖੋ ਤੁਸੀਂ ਇਹ ਕਰ ਲੈਣਾ, ਦੋ ਮਹੀਨੇ ਬਾਅਦ ਜਾ ਕੇ ਤੁਸੀਂ ਫਿਰ ਪਤਾ ਕਰ ਲੈਣਾ ਵੀ ਕਿਹੜੀ ਬੱਸ ਕਦੋਂ ਜਾਂਦੀ, ਕੋਈ ਟਾਈਮ ਤੇ ਨਹੀਂ ਚੇਂਜ ਹੋਇਆ ਹੈਗਾ। ਜੇ ਟਾਈਮ ਚੇਂਜ ਹੋਇਆ ਤਾਂ ਤੁਸੀਂ ਉਹਦੇ ਤੇ ਨਵੀਂ ਵੀਡੀਓ ਬਣਾ ਦੇਣੀ ਆ। ਇਹ ਟੌਪਿਕ ਤੇ ਤੁਸੀਂ ਕੰਮ ਕਰ ਲਓ, ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਇਹਦੇ ਵਿੱਚ ਉਹ ਇਸ ਤੋਂ ਬਾਅਦ ਆ ਗਿਆ ਇਹ ਰੇਲਵੇ ਦਾ ਲਾ ਲਓ, ਰੇਲਵੇ ਸਟੇਸ਼ਨ ਚੱਲ ਜਾਓ। ਪਹਿਲਾਂ ਆਪਾਂ ਬੱਸ ਸਟੈਂਡ ਚੱਕਿਆ ਸੀ ਨਾ, ਬੱਸ ਸਟੈਂਡ, ਹੁਣ ਚੱਕ ਲਓ ਤੁਸੀਂ ਰੇਲਵੇ ਸਟੇਸ਼ਨ। ਰੇਲਵੇ ਸਟੇਸ਼ਨ ਤੁਸੀਂ ਰੇਲਵੇ ਸਟੇਸ਼ਨ ਚੱਲ ਜਾਓ, ਉੱਥੋਂ ਪਤਾ ਕਰ ਲਓ ਪਟਿਆਲੇ ਦੇ ਰੇਲਵੇ ਸਟੇਸ਼ਨ ਤੋਂ ਅੰਬਾਲੇ ਨੂੰ ਕਿਹੜੇ ਕਦੋਂ ਜਾਂਦੀ ਆ, ਰਾਜਪੁਰੇ ਨੂੰ ਕਦੋਂ ਜਾਂਦੀ ਆ, ਅੰਮ੍ਰਿਤਸਰ ਨੂੰ ਕਦੋਂ ਜਾਂਦੀ, ਦਿੱਲੀ ਨੂੰ ਕਦੋਂ ਜਾਂਦੀ ਆ। ਇਸੇ ਤਰ੍ਹਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਵਾ ਵੀ ਤੁਸੀਂ ਬੱਸ ਸਟੈਂਡ ਦੀ ਦੱਸਣੀ ਆ, ਬੱਸ ਕਿੱਥੋਂ ਕਿੱਥੋਂ ਜਾਂਦੀ ਆ, ਇਸੇ ਤਰ੍ਹਾਂ ਤੁਸੀਂ ਰੇਲਵੇ ਸਟੇਸ਼ਨ ਦੀ ਦੱਸਣੀ ਆ। ਐਡੀਟਿੰਗ ਸੇਮ ਆ ਦੋਵਾਂ ਦੀ, ਕੋਈ ਚੇਂਜ ਨਹੀਂ ਹੈਗਾ। ਸੌਖਾ ਹੀ, ਉਹਦੇ ਵਿੱਚ ਬੱਸ ਦੀ ਫੋਟੋ ਡਾਊਨਲੋਡ ਕੀਤੀ ਸੀ, ਇਹਦੇ ਵਿੱਚ ਟ੍ਰੇਨ ਦੀਆਂ ਕਰਨੀਆਂ ਤੇ ਰੇਲਵੇ ਸਟੇਸ਼ਨ ਦੀਆਂ ਕਰਨੀਆਂ ਨੇ, ਬਸ ਹੋਰ ਕੁਛ ਨਹੀਂ ਕਰਨਾ ਹੈਗਾ। ਅਗਰ ਇਸ ਵੀਡੀਓ ਦੇ ਰਿਗਾਰਡਿੰਗ ਤੁਹਾਡਾ ਕੋਈ ਵੀ ਸਵਾਲ ਹੈਗਾ ਤਾਂ ਤੁਸੀਂ ਮੈਨੂੰ ਪਲੀਜ਼ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਮੈਨੂੰ ਕਮੈਂਟ ਕਰ ਦਿਓ, ਮੈਂ ਤੁਹਾਡਾ ਰਿਪਲਾਈ ਹੰਡਰਡ ਪਰਸੈਂਟ ਕਰਾਂਗਾ ਜੀ। ਜਾਂ ਫਿਰ ਤੁਸੀਂ ਕਹਿੰਦੇ ਹੋ ਵੀ ਵੀਰ ਜੀ ਮੈਂ ਇਹ ਵੀਡੀਓ ਤੁਹਾਨੂੰ ਮਤਲਬ ਵੀ ਫੋਨ ਦੇ ਉੱਤੇ ਐਡਿਟ ਕਰਕੇ ਦਿਖਾਵਾਂ, ਵੀ ਫੋਨ ਤੋਂ ਕਿਵੇਂ ਐਡਿਟ ਕਰਨੀ ਆ, ਕਿਵੇਂ ਮਿਊਜ਼ਿਕ ਲਾਉਣਾ ਕਿਵੇਂ, ਜੇ ਤੁਸੀਂ ਚਾਹੁੰਦੇ ਹੋ ਤਾਂ ਪਲੀਜ਼ ਥੱਲੇ ਵੀਡੀਓ ਤੇ ਕਮੈਂਟ ਵੱਧ ਤੋਂ ਵੱਧ ਕਮੈਂਟ ਕਰ ਦਿਓ ਵੀ ਇਹ ਸਾਨੂੰ ਪ੍ਰੋਪਰਲੀ ਫੋਨ ਦੇ ਉੱਤੇ ਬਣਾ ਕੇ ਦਿਓ, ਤਾਂ ਅਗਲੀ ਵੀਡੀਓ ਮੈਂ ਤੁਹਾਨੂੰ ਇਹਦੀ ਫੋਨ ਤੇ ਬਣਾ ਕੇ ਦਿਖਾਵਾਂਗਾ ਕਿਵੇਂ ਤੁਸੀਂ ਰਿਕਾਰਡ ਕਰਨੀ ਆ, ਕਿਵੇਂ ਤੁਸੀਂ ਐਡਿਟ ਕਰਨਾ ਉਹ ਘਰੇ ਬੈਠ ਕੇ। ਸਿਰਫ ਤੁਸੀਂ ਦਿਨ ਦੇ ਵਿੱਚ ਸਿਰਫ ਇੱਕ ਘੰਟਾ ਹੀ ਕੰਮ ਕਰਨਾ ਵਾ। ਦੇਖੋ ਤੁਸੀਂ ਵੀਡੀਓ ਜਾ ਕੇ ਤੁਸੀਂ ਉੱਥੋਂ ਟਾਈਮ ਟੇਬਲ ਦਾ ਤੁਸੀਂ ਪਤਾ ਕਰ ਲਏ ਹੋ ਰੇਲਵੇ ਸਟੇਸ਼ਨ ਤੋਂ ਤੇ ਬੱਸ ਸਟੈਂਡ ਤੋਂ ਵੀ ਪਤਾ ਕਰ ਲਿਆ, ਹੁਣ ਬਾਕੀ ਆ ਕੇ ਤੁਹਾਡਾ ਕੰਮ ਕੁਛ ਨਹੀਂ ਹੈਗਾ। ਤੁਸੀਂ ਦੋ ਤੋਂ ਤਿੰਨ ਘੰਟੇ ਦੋ ਤੋਂ ਤਿੰਨ ਘੰਟੇ ਤੁਸੀਂ ਸਿਰਫ ਬੱਸ ਸਟੈਂਡ ਲਗਾ ਤੇ ਤੁਸੀਂ ਟਾਈਮ ਨੋਟ ਕਰ ਲਏ। ਹੁਣ ਸਿਰਫ ਤੁਸੀਂ ਇੱਕ ਘੰਟੇ ਦੇ ਵਿੱਚ ਤੁਸੀਂ ਪੰਜ ਤੋਂ ਲੈ ਕੇ ਛੇ ਵੀਡੀਓ, ਇੱਕ ਘੰਟੇ ਦੇ ਵਿੱਚ ਪੰਜ ਤੋਂ ਛੇ ਵੀਡੀਓ ਤੁਸੀਂ ਐਡਿਟ ਕਰ ਲੈਣੀ ਆ ਤੇ ਉਹਨੂੰ YouTube ਦੇ ਉੱਤੇ ਪਾਓ। ਇਹ ਵੀਡੀਓ ਰਾਤੋਂ ਰਾਤ ਵਾਇਰਲ ਹੋਣਗੇ ਤੇ ਤੁਹਾਨੂੰ ਪੈਸੇ ਆਉਣਗੇ ਤੇ ਸਪਾਂਸਰਸ਼ਿਪਾਂ ਵੀ ਬਹੁਤ ਜ਼ਿਆਦਾ ਨੇ ਤੇ YouTube ਤੋਂ ਵੀ ਤੁਸੀਂ ਬਹੁਤ ਹੀ ਜ਼ਿਆਦਾ ਤੁਸੀਂ ਪੈਸੇ ਕਮਾਓਗੇ, ਕਿਉਂਕਿ ਸਟੂਡੈਂਟ ਨੇ ਜਿਹੜੇ ਕਾਲਜਾਂ ਦੇ ਵਿੱਚ ਜਾਂਦੇ ਨੇ, ਸਕੂਲਾਂ ਦੇ ਵਿੱਚ ਜਾਂਦੇ ਨੇ, ਹਨਾ, ਦੂਰ ਦੂਰ ਤੋਂ ਲੋਕ I T I ਜਾਂਦੇ ਨੇ ਪੜ੍ਹਨ ਵਾਸਤੇ ਜਾਂ ਕਾਲਜਾਂ ਦੇ ਵਿੱਚ ਜਾਂਦੇ ਨੇ, ਉਹ ਬੱਸ ਸਟੈਂਡ ਦਾ, ਬੱਸ ਦਾ ਰੂਟ ਦੇਖਦੇ ਨੇ ਕਿਹੜਾ ਕਿੱਥੋਂ ਆ। ਸੋ ਤੁਹਾਡੀ ਵੀਡੀਓ ਇਹ ਬਹੁਤ ਜ਼ਿਆਦਾ ਵਾਇਰਲ ਹੋਣਗੀਆਂ। ਅਗਰ ਤੁਹਾਨੂੰ ਨਹੀਂ ਯਕੀਨ ਹੈਗਾ ਨਾ ਤਾਂ ਤੁਸੀਂ ਚਾਰ ਪੰਜ ਵੀਡੀਓ ਬਣਾ ਕੇ ਦੇਖ ਲਓ, ਤੁਹਾਨੂੰ ਆਟੋਮੈਟਿਕ ਹੀ ਪਤਾ ਲੱਗ ਜਾਏਗਾ। ਅਗਰ ਤੁਹਾਨੂੰ ਵੀਡੀਓ ਐਡਿਟ ਕਰਨੀ ਆਉਂਦੀ ਤਾਂ ਠੀਕ ਆ, ਨਹੀਂ ਤਾਂ ਮੈਨੂੰ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ, ਮੈਂ ਤੁਹਾਨੂੰ ਫੋਨ ਦੇ ਉੱਤੇ ਦੱਸ ਦਾਂਗਾ ਵੀਡੀਓ ਨੂੰ ਕਿਵੇਂ ਤੁਸੀਂ ਐਡਿਟ ਕਰਨਾ ਵਾ। ਸੋ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਜੀ। ਚੌਵੀ ਮਾਰਚ ਦਿਨ ਐਤਵਾਰ ਨੂੰ ਪਟਿਆਲੇ ਸ਼ਹਿਰ ਦੇ ਵਿੱਚ ਮੈਂ ਆਪਣੀ ਇੱਕ ਲਾਈਵ ਵਰਕਸ਼ਾਪ ਲਗਾ ਰਿਹਾ ਜੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਸਿਰਫ ਤੁਸੀਂ ਫੋਨ ਦੇ ਉੱਤੋਂ ਤੁਸੀਂ ਵੀਡੀਓ ਨੂੰ ਕਿਵੇਂ ਸ਼ੂਟ ਕਰਨਾ ਵਾ ਤੇ ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ ਤੇ ਵੀਡੀਓ ਦਾ ਥੰਬਨੇਲ ਕਿਵੇਂ ਬਣਾਉਣਾ ਤੇ ਵੀਡੀਓ ਨੂੰ ਫੇਸਬੁੱਕ, YouTube, Instagram ਦੇ ਉੱਤੇ ਅਪਲੋਡ ਕਿਵੇਂ ਕਰਨਾ ਵਾ। ਅਗਰ ਤੁਸੀਂ ਮੇਰਾ ਉਹ ਕੋਰਸ ਤੁਸੀਂ ਕਰ ਲੈਂਦੇ ਹੋ, ਵਰਕਸ਼ਾਪ ਤੁਸੀਂ ਲਗਾ ਲੈਂਦੇ ਹੋ, ਤੁਸੀਂ ਉਹ ਚਾਰ ਚੀਜ਼ਾਂ ਤੁਸੀਂ ਸਿੱਖ ਲੈਂਦੇ ਹੋ ਨਾ, ਤਾਂ ਤੁਸੀਂ ਮਹੀਨੇ ਦੇ ਬਹੁਤ ਹੀ ਜ਼ਿਆਦਾ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਲਓਗੇ ਜੀ। ਅਗਰ ਤੁਸੀਂ ਮੇਰੀ ਉਹ ਕਲਾਸ ਜਾਂ ਜਿਹੜੀ ਵਰਕਸ਼ਾਪ ਆ ਜਿਹੜੀ ਐਤਵਾਰ ਨੂੰ ਲੱਗਦੀ ਆ, ਅਗਰ ਤੁਸੀਂ ਉਹ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਕਾਲ ਕਰਕੇ ਸਾਡੀ ਟੀਮ ਤੋਂ ਅੱਜ ਹੀ ਸੀਟ ਬੁੱਕ ਕਰਾ ਲਓ ਜੀ, ਕਿਉਂਕਿ ਇਹ ਜਿਹੜੀ ਵਰਕਸ਼ਾਪ ਆ ਮੇਰੀ ਚੌਵੀ ਮਾਰਚ ਨੂੰ ਪਟਿਆਲੇ ਸ਼ਹਿਰ ਦੇ ਵਿੱਚ ਲੱਗਦੀ ਪਈ ਹੈ ਜੀ। ਅਗਰ ਤੁਸੀਂ ਮੇਰੀ ਵਰਕਸ਼ਾਪ ਲਗਾ ਲਓਗੇ ਤਾਂ ਤੁਹਾਨੂੰ ਮੈਂ ਗਰੰਟੀ ਦਿੰਦਾ ਤੁਹਾਡੀ ਜ਼ਿੰਦਗੀ ਬਦਲ ਜੇਗੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦਾ ਕੰਟੈਂਟ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।